ਸਤਿਗੁਰਾਂ ਜੀ ਨੇ ਸਾਰੇ ਜਥੇ ਨੂੰ ਇੱਥੋਂ ਤੋਰਨਾ ਕੀਤਾ। ਗੁਰੂ ਪਿਤਾ ਦੇ ਸਥਾਨ ਮਹਾਰਾਜ ਦਾ ਸੀਸਗੰਜ ਸਥਾਨ ਹੈ, ਉੱਥੇ ਸੇਵਾ ਲਾਈ ਹੈ ਸਿੱਖ ਦੀ ਵੀ ਤੂੰ ਗੁਰੂ ਪਿਤਾ ਦੇ ਇਸ ਸਥਾਨ ਤੇ ਦੀਵਾ ਬਲਦਾ ਰੱਖਣਾ ਹੈ। ਉੱਥੋਂ ਘੋੜੇ ਤੇ ਸਵਾਰ ਹੋਏ, ਇੱਥੇ ਆਏ। ਇੱਥੇ ਆ ਕੇ ਸਵਰਨ ਸਾਹਿਬ ਦੇ ਨਾਲ ਸਤਿਗੁਰਾਂ ਜੀ ਨੇ ਆਪਣਾ ਘੋੜਾ ਬੰਨ੍ਹਿਆ। ਭਾਈ ਮਹਾਂ ਸਿੰਘ ਸਹਿਕ ਰਹੇ ਸਤਿਗੁਰਾਂ ਜੀ ਨੇ ਉਹਨਾਂ ਦਾ ਪਾਵਨ ਸੀਸ ਉਸ ਵੇਲੇ ਆਪਣੀ ਗੋਦ ਵਿੱਚ ਲੈਣਾ ਕੀਤਾ ਹੈ। ਮਹਾਰਾਜ ਜਲ ਦਾ ਛਿੱਟਾ ਦਿੰਦੇ ਨੇ ਉਹਦੇ ਉੱਪਰ। ਫਿਰ ਜਿਸ ਵੇਲੇ ਆਪਣੇ ਕਰ ਕਮਲਾਂ ਨਾਲ ਉਹਦੇ ਚਿਹਰੇ ਨੂੰ ਸਾਫ਼ ਕੀਤਾ ਜਾਂਦਾ ਤਾਂ ਉਸ ਵੇਲੇ ਉਹਨੂੰ ਬੇਹੋਸ਼ੀ ਤੋਂ ਹੋਸ਼ ਮਿਲਦੀ ਹੈ ਕਿ ਇੱਕ ਜੋ ਭੁੱਲ ਹੋਈ ਹੈ ਸਾਡੇ ਤੋਂ, ਬੇਦਾਵਾ ਜੋ ਲਿਖਿਆ ਗਿਆ ਹੈ, ਆਪ ਜੀ ਕਿਰਪਾ ਕਰਕੇ ਬੇਦਾਵਾ ਪਾੜ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਤੇ ਅੱਜ ਤੁਹਾਨੂੰ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ ਤੇ ਤੁਹਾਡੇ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਦੱਸ ਦਈਏ ਕਿ ਇਹ ਗੁਰਦੁਆਰਾ ਸਾਹਿਬ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਗੁਰੂ ਸਾਹਿਬ ਨੇ ਆਪਣੇ 40 ਸਿੰਘਾਂ ਦੇ ਨਾਲ, ਕਹਿ ਦਈਏ ਕਿ ਉਹ 40 ਸਿੰਘ ਜੋ ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਦੇ ਯੁੱਧ ਸਮੇਂ ਜਦੋਂ ਪਹਾੜੀ ਰਾਜਿਆਂ ਦੇ ਵੱਲੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਸੀ ਚਾਰੇ ਪਾਸਿਓਂ, ਉਸ ਸਮੇਂ ਕਿਲ੍ਹੇ ਦੇ ਵਿੱਚ ਜਦੋਂ ਗੁਰੂ ਸਾਹਿਬ ਪਹਾੜੀ ਰਾਜਿਆਂ ਦੇ ਨਾਲ ਜੰਗ ਲੜ ਰਹੇ ਸਨ ਤਾਂ ਕਿਲ੍ਹੇ ਦੇ ਵਿੱਚੋਂ ਖਾਣ ਪੀਣ ਦੀਆਂ ਰਸਦਾਂ ਖਤਮ ਹੋਣ ਦੇ ਚੱਲਦੇ ਗੁਰੂ ਸਾਹਿਬ ਨੂੰ 40 ਸਿੰਘ ਬੇਦਾਵਾ ਲਿਖ ਕੇ ਦੇ ਆਏ ਸਨ ਤੇ ਮਾਤਾ ਭਾਗ ਕੌਰ ਦੇ ਜੇ ਕਹਿ ਦਈਏ ਤਾਂ ਪ੍ਰੇਰਨਾ ਸਦਕਾ ਉਹ ਮਾਝੇ ਦੇ 40 ਸਿੰਘ ਇਸ ਜਗ੍ਹਾ ਦੇ ਉੱਪਰ ਆ ਕੇ, ਜਿਨ੍ਹਾਂ ਦਾ ਕਹਿ ਦਈਏ ਕਿ ਗੁਰੂ ਸਾਹਿਬ ਦੇ ਨਾਲ ਮਿਲ ਕਰਕੇ ਜੋ ਮੁਗਲ ਫੌਜਾਂ ਗੁਰੂ ਸਾਹਿਬ ਦੀ ਭਾਲ ਕਰਦੇ ਹੋਈਆਂ ਇਸ ਜਗ੍ਹਾ ਦੇ ਉੱਪਰ ਪਹੁੰਚਿਆ ਸੀ, ਤਾਂ ਗੁਰੂ ਸਾਹਿਬ ਨਾਲ ਮਿਲ ਕਰਕੇ 40 ਸਿੰਘਾਂ ਨੇ ਮੁਗਲ ਫੌਜਾਂ ਦੇ ਨਾਲ ਕਹਿ ਦਈਏ ਕਿ ਆਖਰੀ ਤੇ ਫੈਸਲਾ ਕੁਨ ਲੜਾਈ ਲੜੀ ਸੀ, ਜਿਸ ਦੇ ਵਿੱਚ 40 ਸਿੰਘ ਸ਼ਹੀਦੀਆਂ ਪਾ ਗਏ ਸੀ। ਤੇ ਅੱਜ ਉਹਨਾਂ ਦੇ ਇਤਿਹਾਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਰੇ ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ, ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸੁਸ਼ੋਭਿਤ ਹੈ ਤੇ ਟੁੱਟੀ ਗੰਢੀ ਸਾਹਿਬ ਦੇ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਬਿਲਡਿੰਗ ਵਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਮਾਰਤ ਬਹੁਤ ਸੋਹਣੀ ਇਮਾਰਤ ਇਸ ਜਗ੍ਹਾ ਦੇ ਉੱਪਰ ਸੁਸ਼ੋਭਿਤ ਹੈ ਤੇ ਨਾਲ ਹੀ ਦੂਸਰੇ ਪਾਸੇ ਗੁਰਦੁਆਰਾ ਤੰਬੂ ਸਾਹਿਬ, ਗੁਰਦੁਆਰਾ ਮਾਤਾ ਭਾਗ ਕੌਰ ਜੀ ਤੇ ਗੁਰਦੁਆਰਾ ਸ਼ਹੀਦਾਂ, ਜਿਸ ਨੂੰ ਕਿ ਅੰਗੀਠਾ ਸਾਹਿਬ ਵੀ ਕਿਹਾ ਜਾਂਦਾ ਹੈ ਗੁਰਦੁਆਰਾ, ਜਿੱਥੇ ਕਿ 40 ਸਿੰਘਾਂ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ ਸੀ ਗੁਰੂ ਸਾਹਿਬ ਜੀ ਦੇ ਵੱਲੋਂ, ਜਦੋਂ 40 ਸਿੰਘ ਸ਼ਹੀਦੀਆਂ ਪਾ ਗਏ ਸੀ। ਤੇ ਅੱਜ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ, ਇਹਨਾਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਸੋ ਇਸ ਸਮੇਂ ਮੌਜੂਦ ਹਾਂ ਮੈਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ। ਇਹ ਉਹ ਪਵਿੱਤਰ ਅਸਥਾਨ ਹੈ ਜਿੱਥੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ 40 ਸਿੰਘਾਂ ਦੀ ਟੁੱਟੀ ਗੰਢੀ ਸੀ ਕਿ ਉਹ 40 ਸਿੰਘ ਜਿਹੜੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਜਦੋਂ ਪਹਾੜੀ ਰਾਜਿਆਂ ਵੱਲੋਂ ਗੁਰੂ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ, ਉਹਨਾਂ ਦੇ ਨਾਲ ਯੁੱਧ ਚੱਲ ਰਿਹਾ ਸੀ ਤੇ ਵਿੱਚ ਵਿਦਾਵਾ ਲੈ ਕੇ ਦੇ ਆਏ ਸਨ, ਤਾਂ ਜਦੋਂ ਗੁਰੂ ਸਾਹਿਬ ਇਸ ਅਸਥਾਨ ਖਿਦਰਾਣੇ ਦੀ ਢਾਬ 'ਤੇ ਪਹੁੰਚੇ, ਪੁਰਾਣੇ ਸਮੇਂ ਦੇ ਵਿੱਚ ਇਸ ਜਗ੍ਹਾ ਨੂੰ ਖਿਦਰਾਣੇ ਦੀ ਢਾਬ ਕਿਹਾ ਜਾਂਦਾ ਸੀ, ਤਾਂ ਇਸ ਜਗ੍ਹਾ ਦੇ ਉੱਪਰ ਪਹੁੰਚੇ ਤਾਂ ਗੁਰੂ ਸਾਹਿਬ ਦੀ ਭਾਲ ਕਰਦੇ ਹੋਏ ਇਸ ਜਗ੍ਹਾ 'ਤੇ ਪਹੁੰਚੇ ਸਨ। ਗੁਰੂ ਸਾਹਿਬ ਦੇ ਨਾਲ ਮਿਲ ਕਰਕੇ ਕਹਿ ਦਈਏ ਤਾਂ ਮੁਗਲ ਫੌਜਾਂ ਨਾਲ ਆਖਰੀ ਜੋ ਗੁਰੂ ਸਾਹਿਬ ਦਾ ਯੁੱਧ ਹੋਇਆ ਸੀ, ਫੈਸਲਾ ਕੁਨ ਲੜਾਈ ਹੋਈ ਸੀ, ਉਸ ਦੇ ਵਿੱਚ ਸ਼ਹੀਦੀਆਂ ਪਾ ਗਏ ਸਨ। ਤਾਂ ਉਸ ਸਮੇਂ ਗੁਰੂ ਸਾਹਿਬ ਦੇ ਵੱਲੋਂ ਸਿੰਘਾਂ ਦਾ ਲਿਖਿਆ ਹੋਇਆ ਬਿਦਾਵਾ ਪਾੜ ਕੇ ਉਹਨਾਂ ਦੀ ਟੁੱਟੀ ਗੰਢੀ ਸੀ। ਤੇ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਅਤੇ ਕਥਾਵਾਚਕ ਭਾਈ ਜਗਵੀਰ ਸਿੰਘ ਜੀ ਹੈ, ਇਹਨਾਂ ਤੋਂ ਜਾਣਦੇ ਹਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਾਵਨ ਇਤਿਹਾਸ ਹੈ ਜਿਹੜਾ ਸ੍ਰੀ ਮੁਕਤਸਰ ਸਾਹਿਬ ਜੀ ਦਾ। ਅਨੰਦਪੁਰ ਸਾਹਿਬ ਤੋਂ ਇਹਦੀ ਸ਼ੁਰੂਆਤ ਹੋ ਜਾਂਦੀ ਹੈ, ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬਹੁਤ ਲੰਬਾ ਘੇਰਾ ਜਿਹੜਾ ਆਖਰੀ ਅਨੰਦਪੁਰ ਸਾਹਿਬ ਦਾ, ਜਿੱਥੇ ਸਮੇਂ ਦੀ ਸਰਕਾਰ, ਪਹਾੜੀ, ਹੋਰ ਬੇਅੰਤ ਲੋਕਾਂ ਦੇ ਵੱਲੋਂ ਮਿਲ ਕੇ ਇਹ ਘੇਰਾ ਪਾਇਆ ਜਾਂਦਾ ਹੈ। ਘੇਰਾ ਬਹੁਤ ਲੰਬਾ ਚੱਲਦਾ ਹੈ। ਇਸ ਘੇਰੇ ਦੇ ਦੌਰਾਨ ਉਸ ਵੇਲੇ ਬਹੁਤ ਸਾਰੀਆਂ ਕੀਮਤੀ ਜਾਨਾਂ ਜਿਹੜੀਆਂ ਉਹ ਸਿੰਘਾਂ ਨੇ ਗੁਆਈਆਂ, ਕੀਮਤੀ ਜਾਨਵਰ ਵੀ ਜਿਹੜੇ ਆ ਜਿਹਦੇ ਵਿੱਚ ਮਾਰੇ ਗਏ। ਤਾਂ ਉਸ ਵੇਲੇ ਕਹਿ ਲਈਏ ਕਿ ਉਹਨਾਂ ਸਿੰਘਾਂ ਨੂੰ ਸਤਿਗੁਰੂ ਜੀ ਦੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਚਿਹਰੇ ਵੀ ਦਿਸਦੇ ਸਨ ਵੀ ਜੇ ਇੱਥੇ ਇਹੀ ਭੁੱਖ ਤ੍ਰੇਹ ਦੇ ਵਿੱਚ ਹੀ ਰਹੇ ਤਾਂ ਗੁਰੂ ਸਾਹਿਬ ਜੀ ਦਾ ਪਰਿਵਾਰ ਦਾ ਕੀ ਬਣੇਗਾ। ਸਿੰਘ ਨਾ ਚਾਹੁੰਦਿਆਂ ਹੋਇਆਂ ਵੀ ਉਸ ਵੇਲੇ ਜੋ ਮਹਾਰਾਜ ਨੇ ਕਹਿ ਦਿੱਤਾ ਵੀ ਜੇ ਸਾਡੇ 'ਤੇ ਭਰੋਸਾ ਨਹੀਂ, ਜੇ ਜਾਣਾ ਚਾਹੁੰਦੇ ਤਾਂ ਕੁਝ ਲਿਖ ਕੇ ਚਾਰ ਅੱਖਰ ਚਲੇ ਜਾਓ ਵੀ ਤੁਹਾਡੇ ਸਿੱਖ ਨਹੀਂ ਆ। ਐਸੇ ਹਾਲਾਤਾਂ 'ਚ ਨਾ ਚਾਹੁੰਦਿਆਂ ਹੋਇਆਂ ਵੀ ਉਹਨਾਂ ਗੁਰਸਿੱਖਾਂ ਨੇ ਉਸ ਵੇਲੇ ਇੱਕ ਆਪਣੇ ਛਾਤੀ 'ਤੇ, ਹਿਰਦੇ 'ਤੇ ਇੱਕ ਪੱਥਰ ਲਾ ਕੇ ਬੜਾ ਕਠੋਰ ਫੈਸਲਾ ਲਿਆ ਵੀ ਮਹਾਰਾਜ ਨੂੰ ਲਿਖ ਕੇ ਦੇ ਦਿੱਤਾ ਸੀ ਆਪ ਜੀ ਦੇ ਸਿੱਖ ਨਹੀਂ। ਸਿੱਖ ਚਲੇ ਗਏ, ਬਾਕੀਆਂ ਦਾ ਮਨੋਬਲ ਨਾ ਡਿੱਗੇ, ਉਸੇ ਰਾਤ ਹੀ ਮਹਾਰਾਜ ਪ੍ਰਬੰਧ ਕੀਤਾ ਸਾਰਾ। 6 ਪੋਹ ਦੀ ਰਾਤ ਨੂੰ ਸਤਿਗੁਰੂ ਜੀ ਨੇ ਇੱਥੇ ਉਹ ਕਿਲ੍ਹਾ ਛੱਡਿਆ ਅਨੰਦਪੁਰ ਸਾਹਿਬ ਦਾ। ਤੇ ਆਪਾਂ ਸਾਰੇ ਜਾਣਦੇ ਹਾਂ ਇਤਿਹਾਸ ਅੰਦਰ ਮੀਂਹ ਪੈ ਰਿਹਾ ਹੈ, ਅੱਤ ਸਰਦੀ ਦੇ ਦਿਨ ਹਨ। ਸਤਿਗੁਰਾਂ ਜੀ ਨੇ ਸਾਰੇ ਜਥੇ ਨੂੰ ਇੱਥੋਂ ਤੋਰਨਾ ਕੀਤਾ। ਗੁਰੂ ਪਿਤਾ ਦੇ ਸਥਾਨ ਮਹਾਰਾਜ ਦਾ ਸੀਸਗੰਜ ਸਥਾਨ ਹੈ, ਉੱਥੇ ਸੇਵਾ ਲਾਈ ਹੈ ਸਿੱਖ ਦੀ ਵੀ ਤੂੰ ਗੁਰੂ ਪਿਤਾ ਦੇ ਇਸ ਸਥਾਨ 'ਤੇ ਦੀਵਾ ਬਲਦਾ ਰੱਖਣਾ ਹੈ, ਇਸ ਸਥਾਨ ਦੀ ਸੇਵਾ ਸੰਭਾਲ ਹੈ ਜਿਹੜੇ ਕਰਦੇ ਰਹਿਣਾ।
ਇਹ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਮਹਾਰਾਜ ਸਾਰੇ ਕਾਫਲੇ ਨੂੰ ਲੈ ਕੇ ਜਿਸ ਵੇਲੇ ਅਜੇ ਸਰਸਾ ਦੇ ਕਿਨਾਰੇ ਪੁੱਜੇ ਆ, ਸਰਸਾ ਦੇ ਵਿੱਚ ਹੜ੍ਹ ਆਇਆ ਹੋਇਆ, ਬੜੀ ਉਹ ਤੇਜ਼ ਵਗ ਰਹੀ ਨਦੀ ਹੈ। ਸਰਸਾ ਨੂੰ ਪਾਰ ਕਰਦਿਆਂ ਕਰਦਿਆਂ ਪਰਿਵਾਰ ਜਿਹੜਾ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ। ਛੋਟੇ ਦੋਵੇਂ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਅਲੱਗ ਹੋ ਗਏ। ਸਤਿਗੁਰਾਂ ਜੀ ਦੇ ਮਹਿਲ ਭਾਈ ਮਣੀ ਸਿੰਘ ਦੇ ਨਾਲ delhi ਵੱਲ ਨੂੰ ਚਲੇ ਗਏ। ਸਤਿਗੁਰਾਂ ਜੀ ਦੇ ਨਾਲ ਵੱਡੇ ਦੋਨੇ ਸਾਹਿਬਜ਼ਾਦੇ, ਪੰਜ ਪਿਆਰੇ ਸਿੰਘ ਤੇ ਬਾਕੀ ਸਾਰੇ 40 ਦੇ ਕਰੀਬ ਜਿਹੜੇ ਹੋਰ ਸਿੱਖ ਨੇ, ਇਹ ਸਤਿਗੁਰਾਂ ਜੀ ਦੇ ਨਾਲ ਚਮਕੌਰ ਦੇ ਗੜ੍ਹੀ ਵੱਲ ਨੂੰ ਹੋ ਤੁਰੇ ਨੇ। ਇੱਥੇ ਬਹੁਤ ਵੱਡੀ ਜੰਗ ਹੁੰਦੀ ਹੈ ਸਰਸਾ ਦੇ ਕੰਢੇ ਤੇ, ਜਿੱਥੇ ਭਾਈ ਜੀਵਨ ਸਿੰਘ, ਭਾਈ ਉਦੈ ਸਿੰਘ ਸ਼ਹਾਦਤ ਪ੍ਰਾਪਤ ਕਰਦੇ ਨੇ। ਸਾਰਾ ਦਿਨ ਇਸੇ ਤਰ੍ਹਾਂ ਲੜਾਈ ਕਰਦਿਆਂ, ਜੰਗ ਕਰਦਿਆਂ ਹੀ ਰੋਪੜ ਲੰਘਦੇ ਆ, ਰੋਪੜ ਤੋਂ ਚਮਕੌਰ ਦੀ ਗੜ੍ਹੀ ਆਉਂਦੇ ਆ। ਅਗਲੇ ਦਿਨ ਇੱਕ ਸੰਸਾਰ ਦੀ ਅਸਾਵੀਂ ਜੰਗ ਹੁੰਦੀ ਹੈ ਵੀ ਜਿੱਥੇ ਇੱਕ ਪਾਸੇ 10 ਲੱਖ ਤੇ ਇੱਕ ਪਾਸੇ ਜਿਹੜੇ 8 ਮਹੀਨਿਆਂ ਤੋਂ ਭੁੱਖਣ ਭਾਣੇ ਕਰੀਬ 40 ਦੇ ਸਿੱਖ ਸਿੰਘ ਨੇ ਜਿਹੜੇ। ਤੇ ਇਸ ਅਨੋਖੇ ਜੰਗ ਵਿੱਚ ਵੀ ਕਹਿ ਲਈਏ ਵੀ ਸਤਿਗੁਰਾਂ ਜੀ ਦੀ ਜਿੱਤ ਹੁੰਦੀ ਹੈ। ਮਹਾਰਾਜ ਦੇ ਦੋਨੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਆ। ਪੰਜ ਪਿਆਰਿਆਂ ਚੋਂ ਤਿੰਨ ਪਿਆਰਿਆਂ ਦੀ ਸ਼ਹਾਦਤ ਹੋ ਜਾਂਦੀ ਹੈ, 40 ਦੇ ਕਰੀਬ ਸਿੱਖ ਸ਼ਹੀਦ ਹੋ ਜਾਂਦੇ ਨੇ ਇੱਥੇ। ਸਤਿਗੁਰੂ ਜੀ ਇੱਥੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਤਾੜੀ ਮਾਰ ਕੇ ਲੰਘਦੇ ਆ। ਉੱਥੋਂ ਬੜਾ ਵਿਖੜਾ ਪੈਂਡਾ ਮਾਛੀਵਾੜੇ ਦਾ ਜੰਗਲ ਤੱਕ ਦਾ ਆਉਂਦਿਆਂ ਹੋਇਆਂ ਮਾਛੀਵਾੜੇ ਆ ਕੇ ਵੀ ਕਹਿੰਦੇ ਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਪ੍ਰਮਾਤਮਾ ਦੇ ਗੁਣ ਗਾਉਂਦੇ ਆ ਕਿ ਪ੍ਰਮਾਤਮਾ ਤੇਰੀ ਰਜ਼ਾ ਦੇ ਵਿੱਚ ਸਾਨੂੰ ਇਹ ਸੂਲਾਂ ਵੀ ਚੰਗੀਆਂ ਨੇ, ਤੇ ਜੇ ਤੂੰ ਵਿਸਰ ਜਾਏ ਤੇ ਰਜਾਈਆਂ ਵੀ ਜਿਹੜੀਆਂ ਨੇ ਉਹ ਉਹਨਾਂ ਦੇ ਵਿੱਚ ਬੈਠ ਕੇ ਵੀ ਕਦੇ ਨਿੱਘ ਆਨੰਦ ਨਹੀਂ ਮਾਣੇ ਜਾ ਸਕਦੇ। ਤੇਰੀ ਰਜ਼ਾ ਵਿੱਚ ਸੂਲਾਂ ਵੀ ਜਿਹੜੀਆਂ ਨੇ ਉਹ ਪ੍ਰਵਾਨ ਨੇ। ਬਹੁਤ ਉਸ ਵੇਲੇ ਸਰੀਰ ਦੀ ਜਿਹੜੀ ਹਾਲਤ ਬੇਹੱਦ ਤਰਸਯੋਗ ਹੈ। ਕਿਹਾ ਜਾਂਦਾ ਭਾਈ ਮਾਨ ਸਿੰਘ ਆਪਣੇ ਕੰਧਾੜੇ ਚੁੱਕ ਕੇ ਮਹਾਰਾਜ ਨੂੰ ਗੁਲਾਬੇ ਪੰਜਾਬੇ ਦੇ ਖੂਹ 'ਤੇ ਲੈ ਕੇ ਜਾਂਦੇ ਆ। ਉੱਥੇ ਬੈਠ ਕੇ ਵੀ ਨੇਮ ਨਹੀਂ ਵਿਸਰਦਾ ਹੈ। ਤਾਂ ਗੁਲਾਬਾ ਪੰਜਾਬਾ ਆਪਣੇ ਘਰ ਲੈ ਜਾਂਦੇ ਆ। ਉੱਥੋਂ ਉਹ ਛੇਤੀ ਮਹਾਰਾਜ ਨੂੰ ਫਤਿਹ ਬੁਲਾ ਦਿੰਦੇ ਆ, ਡਰ ਰੱਖ ਕੇ ਹਕੂਮਤ ਦਾ। ਉੱਥੋਂ ਗਣੀ ਖਾਂ ਨਬੀ ਖਾਂ ਮਿਲਦੇ ਆ। ਉੱਚ ਦਾ ਪੀਰ ਕਹਿ ਕੇ ਸਤਿਗੁਰਾਂ ਜੀ ਦੀ ਸੇਵਾ ਦੇ ਵਿੱਚ ਲੱਗੇ। ਉਹ ਸਤਿਗੁਰਾਂ ਜੀ ਨੂੰ ਅੱਗੇ ਆਲਮਗੀਰ ਤੱਕ ਆ ਜਿਹੜਾ ਉਹ ਪਹੁੰਚਾਉਂਦੇ ਨੇ। ਉੱਥੋਂ ਅੱਗੇ ਲੰਮਾ ਜੱਟਪੁਰਾ ਹੈ ਆਦਿਕ ਇਹਨਾਂ ਸਥਾਨਾਂ 'ਤੇ ਸਤਿਗੁਰੂ ਚਲਦਿਆਂ ਚਲਦਿਆਂ ਰਾਏਕੋਟ ਪਹੁੰਚ ਗਏ। ਰਾਏਕੋਟੋਂ ਰਾਏ ਕੱਲੇ ਨੂੰ ਕਿਹਾ ਵੀ ਜੇ ਕੋਈ ਸੇਵਾ ਕਰ ਸਕਦੇ ਹੋ ਤੇ ਸਾਡੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੂੰ ਪਤਾ ਲੱਗਾ ਵੀ ਸਰਹੰਦ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੀ ਕੋਈ ਖਬਰ ਲਿਆ ਦਿਓ। ਉੱਥੋਂ ਨੂਰੇ ਮਾਹੀ ਨੂੰ ਭੇਜਿਆ। ਨੂਰਾ ਮਾਹੀ ਖਬਰ ਲੈ ਕੇ ਆਇਆ ਸਰਹੰਦ ਤੋਂ। ਆ ਕੇ ਉਹਨੇ ਗੁਰੂ ਪਿਤਾ ਨੂੰ ਦੱਸਣਾ ਕੀਤਾ। ਬੜੇ ਸ਼ਬਦਾਂ ਦੇ ਵਿੱਚ ਉਹਨੇ ਬਿਆਨ ਨਹੀਂ ਸੀ ਕੀਤਾ ਜਾ ਰਿਹਾ ਉਹਦੇ ਤੋਂ, ਪਰ ਮਹਾਰਾਜ ਕਹਿੰਦੇ ਮੇਰੇ ਪੁੱਤਰਾਂ ਦੀ ਗੱਲ ਹੈ ਗੁਰੂ ਗੋਬਿੰਦ ਸਿੰਘ ਦਿਆਂ ਦੇ।
ਤੇ ਜੋ ਕੁਝ ਸੁਣ ਕੇ ਆਇਆ ਕੋਈ ਗੱਲ ਲੁਕਾਈ ਨਾ, ਮੈਨੂੰ ਉਸੇ ਤਰ੍ਹਾਂ ਦੱਸੀ। ਉਹਨੇ ਜੋ ਕੁਝ ਹੋਇਆ ਬਤੀਤ ਹੋਇਆ ਉਸੇ ਤਰ੍ਹਾਂ ਜਦੋਂ ਸਾਰੀ ਗੱਲ ਦੱਸੀ, ਸਤਿਗੁਰੂ ਜੀ ਦੇ ਪਾਸ ਤੀਰ ਹੱਥ 'ਚ ਫੜਿਆ ਹੋਇਆ ਕਾਈ ਦਾ ਬੂਟਾ ਇੱਕ ਪੁੱਟ ਦਿੱਤਾ ਤੇ ਕਹਿ ਦਿੱਤਾ ਵੀ ਅੱਜ ਤੋਂ ਮੁਗਲ ਰਾਜ ਦੀ, ਇਹਨਾਂ ਦੇ ਜ਼ੁਲਮ ਰਾਜ ਦੀ ਜੜ੍ਹ ਪੱਟੀ ਗਈ। ਉੱਥੋਂ ਮਹਾਰਾਜ ਫਿਰ ਅਗਲਾ ਸਫ਼ਰ ਜਿਹੜਾ ਹੈ, ਇਸ ਸਫ਼ਰ 'ਤੇ ਚੱਲਦਿਆਂ ਹੋਇਆਂ ਬਹੁਤ ਸਮਾਂ ਜਿਹੜਾ ਕੋਟ ਸ਼ਮੀਰ ਦੇ ਪਾਸ ਦੀਨੇ ਕਾਂਗੜ ਵਿਖੇ ਰਹਿੰਦੇ ਆ। ਉੱਥੋਂ ਜ਼ਫਰਨਾਮਾ ਜਿੱਤ ਦੀ ਚਿੱਠੀ ਜਿਹੜੀ ਮਹਾਰਾਜ ਔਰੰਗਜ਼ੇਬ ਨੂੰ ਸੀ, ਉਹਦੀਆਂ ਸ਼ੀਸ਼ਾ ਦਿਖਾਇਆ ਜਾਂਦਾ ਵੀ ਤੇਰੀ ਹਾਲਤ ਕੀ ਹੈ, ਕਿਸ ਤਰ੍ਹਾਂ ਦਾ ਮਕਾਰੀ ਹੈ ਤੂੰ, ਕੁਰਾਨ 'ਤੇ ਤੇਰਾ ਭਰੋਸਾ ਨਹੀਂ, ਵਿਸ਼ਵਾਸ ਨਹੀਂ ਹੈ, ਤੂੰ ਮੁਹੰਮਦ ਸਾਹਿਬ 'ਤੇ ਯਕੀਨ ਰੱਖਣ ਵਾਲਾ ਹੀ ਨਹੀਂ ਹੈ, ਤੂੰ ਚਲਾਕ ਇੱਕ ਕਾਂ ਦੀ ਤਰ੍ਹਾਂ। ਇਹ ਸਭ ਕੁਝ ਮਹਾਰਾਜ ਉਹਨੂੰ ਜ਼ਫਰਨਾਮੇ 'ਚ ਲਿਖ ਕੇ ਦੱਖਣ ਵੱਲ ਨੂੰ ਸਿੰਘ ਭੇਜਦੇ ਨੇ। ਤੇ ਆਪ ਸਤਿਗੁਰੂ ਜੀ ਜਿਸ ਵੇਲੇ ਫਿਰ ਇਹ ਅਗਲਾ ਸਾਰਾ ਸਫ਼ਰ ਇੱਧਰ ਮਾਲਵੇ ਵੱਲ ਨੂੰ ਆਉਂਦੇ ਹਨ, ਕੋਟਕਪੂਰੇ ਵੱਲ ਨੂੰ ਆਉਂਦਿਆਂ ਹੋਇਆਂ ਪਤਾ ਲੱਗਾ ਵੀ ਵਜ਼ੀਰ ਖਾਨ ਦੀ ਫੌਜ ਪਿੱਛੇ ਚੜ੍ਹੀ ਆ ਰਹੀ। ਤਾਂ ਉਸ ਵੇਲੇ ਸਤਿਗੁਰੂ ਜੀ ਨੇ ਕਪੂਰੇ ਦੇ ਪਾਸੋਂ ਕਿਲ੍ਹੇ ਦੀ ਮੰਗ ਕੀਤੀ, ਪਰ ਉਹ ਹਕੂਮਤ ਦਾ ਡਰ ਮੰਨ ਗਿਆ, ਉਹਨੇ ਕਿਲ੍ਹਾ ਦੇਣ ਤੋਂ ਨਾ ਕਰ ਦਿੱਤੀ। ਤੇ ਮਹਾਰਾਜ ਨੇ ਸੁਭਾਵਿਕ ਕੁਝ ਬਚਨ ਵੀ ਕੀਤੇ ਜਿਹਦੇ ਦਾ ਫਲ ਹੈ ਫਿਰ ਉਹ ਕਪੂਰੇ ਨੇ ਭੁਗਤਿਆ ਵੀ। ਅਜੇ ਕੋਟਕਪੂਰੇ ਤੋਂ ਨਾਲ ਚੱਲ ਕੇ ਰਾਮੇਆਣਾ ਹੀ ਆਏ ਸਨ ਕਿ ਇੱਥੇ ਫਿਰ ਇਹ ਜਿਹੜੇ ਸਾਰੇ ਸਿੰਘ ਮਾਝੇ ਵਾਲੇ ਸਨ, ਜਿਨ੍ਹਾਂ ਨੇ ਕਹਿ ਲਈਏ ਲਿਖ ਕੇ ਦੇ ਦਿੱਤਾ ਸੀ, ਉਹਨੂੰ ਸਾਰੇ ਇਕੱਠੇ ਹੋ ਕੇ ਮਹਾਰਾਜ ਦੇ ਪਾਸ ਆਏ। ਵਿੱਚ ਕੁਝ ਘੜੰਮ ਚੌਧਰੀ ਵੀ ਹੁੰਦੇ ਆ। ਘੜੰਮ ਚੌਧਰੀ ਮਹਾਰਾਜ ਨੂੰ ਸਲਾਹਾਂ ਦੇਣ ਲੱਗ ਪਏ, ਸਤਿਗੁਰੂ ਸੱਚੇ ਪਾਤਸ਼ਾਹ ਛੱਡ ਦਿਓ ਜੰਗਾਂ ਜੁੱਧਾਂ ਵਾਲਾ ਰਸਤਾ, ਕੀ ਲੈਣਾ ਅਸੀਂ ਇਸ ਤਰ੍ਹਾਂ, ਪਹਿਲੇ ਗੁਰੂ ਸਾਹਿਬ ਜਿਵੇਂ ਰਹਿੰਦੇ ਰਹੇ ਆ ਉਸ ਤਰ੍ਹਾਂ ਤੁਸੀਂ ਰਵੋ ਤੇ ਅਸੀਂ ਤੁਹਾਡੇ ਸਿੱਖ ਬਣਦੇ ਰਹੀਏ, ਤੇ ਅਸੀਂ ਇੰਨਾ ਕਸਰ ਰਸੂਖ ਵੀ ਰੱਖਦੇ ਹਾਂ ਵੀ ਤੁਹਾਡੀ ਸੁਲ੍ਹਾ ਵੀ ਕਰਾ ਦਿਆਂਗੇ ਹਕੂਮਤ ਨਾਲ। ਤੇ ਮਹਾਰਾਜ ਕਹਿੰਦੇ ਜਿਸ ਵੇਲੇ ਸਾਡੇ ਪਿਤਾ ਨੂੰ ਸ਼ਹੀਦ ਕੀਤਾ ਗਿਆ ਉਸ ਵੇਲੇ ਤੁਸੀਂ ਸੁਲ੍ਹਾ ਕਰਾਉਣ ਵਾਲੇ ਕਿੱਥੇ ਸੀ? ਜਦੋਂ ਸਾਡੇ ਦੁੱਧ ਪੀਂਦੇ ਬੱਚਿਆਂ ਨੂੰ ਦੀਵਾਰਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ, ਉਦੋਂ ਤੁਹਾਡਾ ਅਸਰ ਰਸੂਖ ਕਿੱਥੇ ਸੀ? ਉਦੋਂ ਕੋਈ ਨਹੀਂ ਆਇਆ ਵਿੱਚ ਵਿਚੋਲਗੀ ਕਰਨ। ਤੇ ਹੁਣ ਜੇ ਤੇ ਸਾਡੇ ਪਾਸ ਆਏ ਹੋ, ਜੇ ਤੇ ਗੁਰੂ ਮੰਨਦੇ ਹੋ ਤੇ ਸਾਡੇ ਅਨੁਸਾਰ ਚੱਲਣਾ ਪਏਗਾ, ਤੇ ਜੇ ਸਲਾਹਾਂ ਦੇਣ ਆਏ ਹੋ ਤੇ ਫਿਰ ਸਿੱਖ ਨਹੀਂ ਹੋ ਸਕਦੇ। ਉੱਥੇ ਵੀ ਮਹਾਰਾਜ ਨੇ ਉਹਨਾਂ ਸਿੱਖਾਂ ਨੂੰ ਕਹਿ ਦਿੱਤਾ ਵੀ ਜੇਕਰ ਸਾਡੇ ਅਨੁਸਾਰ ਚੱਲੋਗੇ ਠੀਕ ਹੈ, ਨਹੀਂ ਤੇ ਦੋ ਅੱਖਰ ਲਿਖਦੇ ਜਾਓ ਵੀ ਅਸੀਂ ਤੁਹਾਡੇ ਸਿੱਖ ਨਹੀਂ। ਵਿੱਚ ਕੁਝ ਚੰਦ ਲੋਕ ਐਸੇ ਸਨ ਜਿਨ੍ਹਾਂ ਦੇ ਵਿੱਚੋਂ ਕਿਹਾ ਜਾਂਦਾ ਵੀ ਤਿੰਨਾਂ ਚਾਰਾਂ ਦੇ ਸਾਈਨ ਸੀ, ਉਹਨਾਂ ਲਿਖ ਦਿੱਤਾ ਵੀ ਅਸੀਂ ਆਪ ਜੀ ਦੇ ਸਿੱਖ ਨਹੀਂ, ਕਾਗਜ਼ ਲਿਖ ਕੇ ਦੇ ਦਿੱਤਾ। ਮਹਾਰਾਜ ਨੇ ਕਮਰ ਕੱਸੇ 'ਚ ਕਾਗਜ਼ ਰੱਖ ਲਿਆ। ਇੰਨੇ ਨੂੰ ਸੁਨੇਹਾ ਮਿਲਿਆ ਫਿਰ ਕਿ ਵਜ਼ੀਰ ਖਾਨ ਦੀ ਫੌਜ ਸਤਿਗੁਰੂ ਜੀ ਨੇੜੇ ਹੀ ਪੁੱਜ ਗਈ। ਮਹਾਰਾਜ ਅਗਲੇ ਪਾਸੇ ਨੂੰ ਤੁਰ ਪਏ। ਤਾਂ ਉਸ ਵੇਲੇ ਫਿਰ ਇਹ ਜਿਹੜੇ ਸਾਰੇ ਸਿੱਖ ਸਨ, ਭਾਈ ਮਹਾਂ ਸਿੰਘ ਹੈ, ਰਾਏ ਸਿੰਘ ਹੈ, ਲਛਮਣ ਸਿੰਘ ਜੀ ਨੇ, ਹੋਰ ਸਾਰੇ ਜਿਹੜੇ ਸਿੰਘ ਸਨ ਉਸ ਵੇਲੇ ਸਮੇਤ ਮਾਈ ਭਾਗ ਕੌਰ ਜੀ, ਇੱਕ ਫੈਸਲਾ ਲੈਂਦੇ ਆ ਵੀ ਅਸੀਂ ਤੇ ਸਤਿਗੁਰੂ ਜੀ ਦੇ ਪਾਸੋਂ ਆਪਣੀ ਪਹਿਲੀ ਭੁੱਲ ਦੀ ਖਿਮਾ ਯਾਚਨਾ ਕਰਨ ਆਏ ਸਾਂ, ਪਰ ਇੱਥੇ ਇਹਨਾਂ ਨੇ ਮਸਲਾ ਹੋਰ ਉਲਝਾ ਦਿੱਤਾ।
ਉੱਥੇ ਇੱਕ ਫੈਸਲਾ ਹੋਇਆ ਵੀ ਅਸੀਂ ਤੇ ਸਤਿਗੁਰਾਂ ਜੀ ਦੇ ਮਗਰ ਹੀ ਆਵਾਂਗੇ। ਇੱਧਰ ਹੀ ਮਗਰੇ ਮਗਰ ਇੱਥੇ ਆ ਗਏ। ਇੱਥੋਂ ਸਤਿਗੁਰਾਂ ਜੀ ਨੇ ਸਥਾਨ ਟਿੱਬੀ ਸਾਹਿਬ ਦੀ ਚੋਣ ਕੀਤੀ ਵੀ ਜੇ ਵਜ਼ੀਰ ਖਾਨ ਦੀ ਫੌਜ ਆਉਂਦੀ ਹੈ, ਜਿਵੇਂ ਚਮਕੌਰ ਦੀ ਗੜ੍ਹਿਆ ਉੱਚੀ ਸਥਾਨ ਸੀ, ਇਸੇ ਤਰ੍ਹਾਂ ਮਹਾਰਾਜ ਨੇ ਟਿੱਬੀ ਦੇ ਸਾਹਿਬ ਦੇ ਸਥਾਨ ਨੂੰ ਜੰਗ ਦੇ ਵਾਸਤੇ ਚੁਣਨਾ ਕੀਤਾ। ਪਰ ਉਹਨਾਂ ਖਾਲਸਿਆਂ ਨੇ ਜਦੋਂ ਦੇਖਿਆ ਵੀ ਇਹ ਇਲਾਕਾ ਪਾਣੀ ਦੀ ਬਹੁਤ ਕਿੱਲਤ ਸੀ, ਇਹ ਖਿਦਰਾਣੇ ਦੀ ਜਿਹੜੀ ਢਾਬ ਸੀ ਇੱਥੇ ਕੁਝ ਪਾਣੀ ਇਕੱਠਾ ਸੀ, ਤੇ ਸਿੱਖ ਜਾਣਦੇ ਸਨ ਕਿ ਉਹ ਪਾਣੀ ਤੋਂ ਪਿਆਸੇ ਲੜ ਨਹੀਂ ਸਕਦੇ, ਤੇ ਸਿੱਖਾਂ ਨੇ ਢਾਬ 'ਤੇ ਕਬਜ਼ਾ ਕਰਕੇ ਤੇ ਉਸ ਵਜ਼ੀਰ ਖਾਨ ਦੀ ਆ ਰਹੀ ਜਿਹੜੀ ਉਹ ਫੌਜ ਆਈ ਚੜ੍ਹਾਈ ਕਰਕੇ, ਉਹਦੇ ਨਾਲ ਫਿਰ ਡਟ ਕੇ ਇੱਥੇ ਜੰਗ ਕੀਤੀ ਉਹਨਾਂ ਖਾਲਸਿਆਂ ਨੇ। ਇਸ ਜੰਗ ਅੰਦਰ ਵਜ਼ੀਰ ਖਾਨ ਦੀ ਫੌਜ ਬਹੁਤਾ ਚਿਰ ਟਿਕ ਨਾ ਸਕੀ। ਵਿਸਾਖ ਦੇ ਦਿਨ ਸਨ, ਪਾਣੀ ਤੋਂ ਪਿਆਸੇ ਮਰਦਿਆਂ ਹੋਇਆਂ ਕਪੂਰੇ ਨੂੰ ਪੁੱਛਿਆ ਵੀ ਪਾਣੀ ਕਿਤੇ ਹੋਰ ਸਾਨੂੰ ਕਿੱਥੋਂ ਮਿਲੇਗਾ? ਉਹ ਕਹਿੰਦਾ ਵੀ ਜੇ ਇਸ ਢਾਬ ਤੋਂ ਇਲਾਵਾ ਅੱਗੇ ਕਿਤੇ ਜਾਵਾਂਗੇ ਤੇ 30 ਕੋਹ ਤੱਕ ਨਹੀਂ ਮਿਲਣਾ, ਵਾਪਸ ਜਾਵਾਂਗੇ ਤੇ 10 ਮੀਲ ਤੇ। ਪਿਆਸੇ ਪਾਣੀ ਤੋਂ ਜ਼ਖਮੀਆਂ ਨੂੰ ਵੀ ਨਾ ਸੰਭਾਲਿਆ, ਵਿੱਚ ਛੱਡ ਕੇ ਵਾਪਸ ਤੁਰ ਗਏ। ਤੇ ਜਿਸ ਵੇਲੇ ਇਹ ਸਾਰੀ ਫੌਜ ਮੁੜ ਗਈ, ਖਾਲਸੇ ਜਿਹੜੇ ਬਹੁਤ ਜੂਝੇ ਸਨ ਇੱਥੇ, ਸਤਿਗੁਰਾਂ ਜੀ ਨੇ ਵੀ ਖਾਲਸਿਆਂ ਦੀ ਮਦਦ ਕੀਤੀ। ਟਿੱਬੀ ਸਾਹਿਬ ਦੇ ਸਥਾਨ ਤੋਂ ਤੀਰਾਂ ਦੀ ਵਰਖਾ ਕਰਦੇ ਰਹੇ। ਤਾਂ ਜਿਸ ਵੇਲੇ ਫਿਰ ਖਾਲਸਿਆਂ ਨੇ ਜੰਗ ਜਿੱਤ ਲਈ ਹੈ, ਤਾਂ ਮਹਾਰਾਜ ਟਿੱਬੀ ਸਾਹਿਬ ਦੇ ਸਥਾਨ ਤੋਂ ਚੱਲ ਕੇ ਜਦੋਂ ਘੋੜੇ 'ਤੇ ਸਵਾਰ ਹੋਣ ਲੱਗੇ ਨੇ, ਤਾਂ ਘੋੜੇ ਦੀ ਰਕਾਬ ਟੁੱਟ ਗਈ, ਜਿੱਥੇ ਰਕਾਬਸਰ ਸਾਹਿਬ ਵੀ ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ। ਉੱਥੋਂ ਘੋੜੇ 'ਤੇ ਸਵਾਰ ਹੋਏ, ਇੱਥੇ ਆਏ। ਇੱਥੇ ਆ ਕੇ ਸਵਰਨ ਸਾਹਿਬ ਦੇ ਨਾਲ ਸਤਿਗੁਰਾਂ ਜੀ ਨੇ ਆਪਣਾ ਘੋੜਾ ਬੰਨ੍ਹਿਆ। ਤਾਂ ਉਸ ਵੇਲੇ ਜਿਹੜੇ ਇਸ ਜੰਗ ਦੇ ਮੈਦਾਨ ਅੰਦਰ ਪਏ ਸਰੀਰਾਂ ਦੀ ਸੰਭਾਲ ਕੀਤੀ, ਤਾਂ ਭਾਈ ਮਹਾਂ ਸਿੰਘ ਸਹਿਕ ਰਹੇ ਸਨ। ਸਤਿਗੁਰਾਂ ਜੀ ਨੇ ਉਹਨਾਂ ਦਾ ਪਾਵਨ ਸੀਸ ਉਸ ਵੇਲੇ ਆਪਣੀ ਗੋਦ ਵਿੱਚ ਲੈਣਾ ਕੀਤਾ ਹੈ। ਮਹਾਰਾਜ ਜਲ ਦਾ ਛਿੱਟਾ ਦਿੰਦੇ ਨੇ ਉਹਦੇ ਉੱਪਰ। ਫਿਰ ਜਿਸ ਵੇਲੇ ਆਪਣੇ ਕਰ ਕਮਲਾਂ ਨਾਲ ਉਹਦੇ ਚਿਹਰੇ ਨੂੰ ਸਾਫ਼ ਕੀਤਾ ਜਾਂਦਾ, ਤਾਂ ਉਸ ਵੇਲੇ ਉਹਨੂੰ ਬੇਹੋਸ਼ੀ ਤੋਂ ਹੋਸ਼ ਮਿਲਦੀ ਹੈ। ਜਦੋਂ ਆਪਣੇ ਆਪ ਨੂੰ ਦੇਖਿਆ ਕਿ ਸਤਿਗੁਰਾਂ ਜੀ ਦੀ ਗੋਦ ਵਿੱਚ ਉਹਨਾਂ ਦਾ ਸੀਸ ਹੈ, ਤਾਂ ਬਹੁਤ ਆਪਣੇ ਆਪ ਨੂੰ ਜਿੱਥੇ ਵਡਭਾਗਾ ਜਾਣਿਆ, ਉੱਥੇ ਮਹਾਰਾਜ ਨੇ ਇੱਛਾ ਪੁੱਛੀ, ਤੁਹਾਡੀ ਇੱਛਾ ਕੀ ਹੈ, ਜੋ ਵੀ ਕਹੋਗੇ, ਰਾਜ ਭਾਗ ਜੋ ਚਾਹੀਦਾ, ਲੰਬੀ ਉਮਰ ਚਾਹੀਦੀ ਹੈ। ਤਾਂ ਉਸ ਵੇਲੇ ਉਹਨਾਂ ਹੱਥ ਜੋੜ ਕੇ ਕੇਵਲ ਇੰਨਾ ਹੀ ਕਿਹਾ ਸੀ ਵੀ ਚਲਦਿਆਂ ਸਮੇਂ ਸੀਸ ਮਹਾਰਾਜ ਦੀ ਗੋਦੀ ਵਿੱਚ ਹੈ, ਇਹਦੇ ਤੋਂ ਵੱਧ ਹੋਰ ਕੁਝ ਨਹੀਂ। ਸਤਿਗੁਰੂ ਦੀ ਕਿਰਪਾ ਕਰੋ ਵੀ ਇੱਕ ਜੋ ਭੁੱਲ ਹੋਈ ਹੈ ਸਾਡੇ ਤੋਂ, ਬੇਦਾਵਾ ਜੋ ਲਿਖਿਆ ਗਿਆ ਹੈ, ਆਪ ਜੀ ਕਿਰਪਾ ਕਰਕੇ ਬੇਦਾਵਾ ਪਾੜ ਦਿਓ। ਤਾਂ ਮਹਾਰਾਜ ਨੇ ਕਹਿੰਦੇ ਉਹ ਕਮਰ ਕੱਸੇ ਦੇ ਵਿੱਚ ਹੀ ਜਿਹੜਾ ਅਜੇ ਬੇਦਾਵਾ ਸੀ, ਉਹਨੂੰ ਭਾਈ ਮਹਾਂ ਸਿੰਘ ਦੇ ਸਾਹਮਣੇ ਚਾਕ ਕਰ ਦਿੱਤਾ ਤੇ ਕਹਿ ਦਿੱਤਾ ਵੀ ਟੁੱਟੀ ਸੋ ਨਿਖੁੱਟੀ, ਵੀ ਜਿਹੜੀ ਟੁੱਟੀ ਸੀ ਉਹ ਅੱਜ ਤੋਂ ਗੰਢੀ ਗਈ ਹੈ। ਇਸ ਤਰ੍ਹਾਂ ਮਹਾਰਾਜ ਨੇ ਉਹਨਾਂ ਆਪਣੇ ਟੁੱਟ ਚੁੱਕਿਆਂ ਨੂੰ ਮੁੜ ਤੋਂ ਗੰਢ ਲਿਆ।
ਤੇ ਸਤਿਗੁਰੂ ਜੀ ਨੇ ਫਿਰ ਉਹ ਜਿਹੜੇ ਬਾਕੀ ਸੇਰੇ ਸਿੰਘ ਸ਼ਹੀਦ ਹੋ ਗਏ ਸਨ, ਬੇਅੰਤ ਬਖਸ਼ਿਸ਼ਾਂ, ਕਿਸੇ ਨੂੰ 5000, 10,000, 20,000, 40,000, ਇਹ ਨਵਾਬੀਆਂ ਸਨ ਉਸ ਸਮੇਂ ਦੀਆਂ। ਇਹ ਖਿਤਾਬ ਸਤਿਗੁਰਾਂ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕਰਨਾ ਕੀਤੇ ਤੇ ਜੋ ਉਹਨਾਂ ਨੇ ਇਸ ਸਥਾਨ ਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਮੁਕਤੀ ਦੇ ਇਸ ਖਿਦਰਾਣੇ ਦੀ ਇਸ ਢਾਬ ਨੂੰ ਜਿਨ੍ਹਾਂ ਨੇ ਮੁਕਤਸਰ ਦਾ ਖਿਤਾਬ ਦਵਾ ਦਿੱਤਾ, ਮੁਕਤੀ ਇਸ ਥਾਂ ਤੇ ਮਹਾਰਾਜ ਨੇ ਬਖਸ਼ਿਸ਼ ਕਰਨੀ ਕੀਤੀ ਤੇ ਜਿਸ ਕਰਕੇ ਉਹਨਾਂ ਆਪਣੀਆਂ ਕੁਰਬਾਨੀਆਂ ਦੇ ਕੇ ਗੁਰੂ ਪਿਆਰ ਦੇ ਵਿੱਚ ਇਸ ਸਥਾਨ ਦੀ ਜਿਹੜੀ ਹੈ ਉਹ ਫਿਜ਼ਾ ਬਦਲ ਦਿੱਤੀ। ਖਿਦਰਾਣੇ ਤੋਂ ਉਹਨਾਂ ਦੀ ਸ਼ਹਾਦਤਾਂ ਕਰਕੇ ਸਥਾਨ ਹੈ ਜਿਹੜਾ ਮੁਕਤਸਰ ਸਾਹਿਬ ਬਣ ਗਿਆ, ਜਿੱਥੇ ਅੱਜ ਦੇਸ਼ਾਂ ਵਿਦੇਸ਼ਾਂ ਤੋਂ ਬੇਅੰਤ ਸੰਗਤਾਂ ਗੁਰੂ ਸਾਹਿਬ ਜੀ ਦੇ ਇਹਨਾਂ ਸਥਾਨਾਂ ਦੇ ਦਰਸ਼ਨ ਦਿਦਾਰੇ ਕਰਨ ਪੁੱਜਦੀਆਂ ਹਨ।
ਦਰਸ਼ਨ ਦੀਦਾਰੇ ਕਰਨ ਪੁੱਜਦੀਆਂ ਨੇ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਤੇ ਇਹਦੇ ਨਾਲ ਲੱਗਦੇ ਗੁਰਦੁਆਰਾ ਸਾਹਿਬ ਤੰਬੂ ਸਾਹਿਬ, ਮਾਤਾ ਭਾਗ ਕੌਰ ਜੀ ਦੇ ਗੁਰਦੁਆਰਾ ਸਾਹਿਬ ਦਾ ਤੇ ਨਾਲ ਹੀ ਕਹਿ ਦਈਏ ਕਿ ਤੰਬੂ ਸਾਹਿਬ ਦੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਜੋ ਪਿਛਲੇ ਪਾਸੇ ਬਣਿਆ ਹੋਇਆ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿਸ ਨੂੰ ਕਿ ਅੰਗੀਠਾ ਸਾਹਿਬ ਵੀ ਕਿਹਾ ਜਾਂਦਾ, ਉਸ ਦੇ ਵੀ ਅੱਜ ਤੁਹਾਨੂੰ ਦਰਸ਼ਨ ਕਰਾਏ, ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ। ਮੁਕਤਸਰ ਤੋਂ ਅਸ਼ਫਾਕ ਢੁੱਡੀ, living india news.